ਸਿੱਖਾਂ ਦਾ ਭਾਰਤ ਦੇ ਖਾਤੇ 'ਚ ਜਾ ਕੇ ਡਿੱਗਣਾ ਜਿਹੜਾ ਆ, ਉਹ ਤਾਂ ਖੁਦਕੁਸ਼ੀ ਕਰਨਾ ਹੈ। ਜੇ ਜਿਹੜਾ ਵੀ ਸਿੱਖ ਇਸ ਭਾਰਤ ਦੇ ਨਾਲ ਅਲਾਈ ਹੋਊਗਾ ਤਾਂ ਉਹ ਆਪਣੀ ਸਿੱਖੀ ਨੂੰ, ਤੁਸੀਂ ਕਹਿ ਸਕਦੇ ਹੋ ਵੀ ਕਤਲ ਕਰਾ ਕੇ, ਆਪਣੀ ਸਿੱਖੀ ਨੂੰ ਖਤਮ ਕਰਾ ਕੇ ਹੀ ਭਾਰਤ ਦੇ ਨਾਲ ਅਲਾਈ ਹੋਊਗਾ। ਕਿਹਨੇ ਹੱਕ ਦੇ ਦਿੱਤਾ ਵੀ ਜਿਹੜੀ ਹਿੰਦੀ ਬੈਲਟ ਆ ਵੀ ਉਹ ਇਹਨਾਂ ਸਾਰੀਆਂ ਕੌਮਾਂ ਦੇ ਉੱਤੇ ਰਾਜ ਕਰੇ ਜਾਂ ਇਸ ਖਿੱਤੇ ਦੇ ਉੱਤੇ ਰਾਜ ਕਰੇ? ਇਹਨਾਂ ਨੂੰ ਕਿਹਨੇ ਹੱਕ ਦੇ ਦਿੱਤਾ? ਇਹ ਕੌਮਾਂ ਇੱਥੇ ਸਦੀਆਂ ਤੋਂ ਵਸਦੀਆਂ ਆ, ਤਾਂ ਉਹ ਕਿਸੇ ਹੋਰ ਦੇ ਖਿੱਤੇ ਦੇ ਉੱਤੇ ਰਾਜ ਕਰਨ ਦਾ ਦਾਅਵਾ ਥੋੜ੍ਹਾ ਪੇਸ਼ ਕਰ ਰਹੀਆਂ। ਇਹਨਾਂ ਦੀ ਲਾਲਸਾ ਆ ਵੀ ਇਹ ਤਾਂ ਮਤਲਬ ਤੁਸੀਂ ਛੱਡੋ ਵੀ ਜਿਹੜਾ ਅੱਜ ਭਾਰਤ ਆ ਉਹ ਤੋਂ ਗਾਂਹ ਅਖੰਡ ਭਾਰਤ ਦੀ ਗੱਲ ਕਰ ਰਹੇ ਆ ਵੀ ਬਾਕੀ ਸਾਰੇ ਹੋਰ ਕੌਮਾਂ ਦੇ ਖਿੱਤੇ ਵੀ ਜਿਹੜੇ ਉਹਨਾਂ ਤੇ ਕਬਜ਼ਾ ਕਰਨ ਦੀ। ਕੋਈ ਵੀ ਬੰਦਾ ਕਿਸੇ ਵੀ ਅਹੁਦੇ ਤੇ ਹੋਵੇ ਸਿੱਖਾਂ ਦਾ, ਜੇ ਉਹ ਇੰਡੀਆ ਦੇ ਨਾਲ ਅਲਾਈ ਹੁੰਦਾ ਤਾਂ ਮਤਲਬ ਉਹ ਸਪਸ਼ਟ ਆ ਵੀ ਉਹ ਆਪਣੀ ਸਿੱਖੀ ਨੂੰ ਛੱਡ ਚੁੱਕਿਆ, ਉਹ ਢੋਂਗੀ ਆ।
ਅੱਜ ਦੀਆਂ ਜਿਹੜੀਆਂ ਦੋ ਅਹਿਮ ਘਟਨਾਵਾਂ ਜਿਨ੍ਹਾਂ ਦਾ ਅਸੀਂ ਜ਼ਿਕਰ ਵੀ ਕੀਤਾ, ਹੁਣ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਤੇ ਹਮਲੇ ਦੀ ਖਬਰ ਨੂੰ ਕਿੰਨਾ ਵਧਾ ਚੜਾ ਕੇ ਪੇਸ਼ ਕੀਤਾ ਗਿਆ, ਇਹ ਇੱਕ ਉਹਦੀ ਐਗਜ਼ਾਮਪਲ ਹੈਗੀ ਆ ਵੀ ਸਿੱਖਾਂ ਨੂੰ ਪਾਕਿਸਤਾਨ ਦੇ ਖਿਲਾਫ ਕੀਤਾ ਜਾਵੇ ਜਾਂ ਸਿੱਖ ਸਿੱਖਾਂ ਦਾ ਜਿਹੜਾ ਇੱਕ ਉੱਧਰਲੀ ਧਰਤੀ ਦੇ ਨਾਲ, ਲਹਿੰਦੇ ਪੰਜਾਬ ਦੇ ਨਾਲ ਰਿਸ਼ਤਾ ਆ, ਉਹਦੇ ਵਿੱਚ ਜਿਹੜੀ ਹੈ ਤੇੜ ਪਾਈ ਜਾਵੇ, ਇਹ ਸਾਨੂੰ ਸਿੱਧਾ ਸਿੱਧਾ ਨਜ਼ਰ ਆ ਰਿਹਾ। ਦੂਜੀ ਗੱਲ, ਜਿਵੇਂ ਤੁਸੀਂ ਅਸੀਂ ਬਿਗਨਿੰਗ ਦੇ ਵਿੱਚ ਜ਼ਿਕਰ ਕੀਤਾ ਦਰਬਾਰ ਸਾਹਿਬ ਦੇ ਵਿੱਚ ਅੱਜ ਬਲੈਕ ਆਊਟ ਕਰਨ ਦਾ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੋ ਵਾਰੀ ਬਲੈਕ ਆਊਟ ਹੋਣ ਦਾ, ਸੋ ਉਹ ਜਿਹੜੀਆਂ ਖ਼ਬਰਾਂ ਨੇ ਉਹ ਕਿਤੇ ਨਾ ਕਿਤੇ ਇੱਕ ਡਰ ਸਹਿਮ ਦਾ ਮਾਹੌਲ ਪੈਦਾ ਕਰ ਰਹੀਆਂ ਨੇ ਪੰਜਾਬ ਦੇ ਵਿੱਚ, ਅੰਮ੍ਰਿਤਸਰ, ਜਲੰਧਰ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ, ਜਿੱਥੇ ਮਤਲਬ ਕੀ ਹੁਣ ਤੁਕ ਬਣਦੀ ਹੈ ਕਿ ਜਦੋਂ ਤੁਸੀਂ ਇਹ ਸਾਰੇ ਘਟਨਾਕ੍ਰਮ ਨੂੰ ਦੇਖਦੇ ਹੋ, ਹਰ ਵਾਰੀ ਜੰਗ ਦਾ ਅਖਾੜਾ ਤੁਸੀਂ ਪੰਜਾਬ ਨੂੰ ਬਣਾਉਣਾ ਆ, ਇਹਦੀ ਇਹਦੇ ਪਿੱਛੇ ਨੀਤੀ ਕੀ ਕੰਮ ਕਰਦੀ ਹੈ, ਇਹ ਦੇਖਣ ਦੀ ਜਾਂ ਇਹ ਸਮਝਣ ਦੀ ਲੋੜ ਹੈਗੀ ਆ। ਸੋ ਇਹ ਇਹਦੇ ਤੇ ਮੈਂ ਚਾਹੂੰਗਾ ਵੀ ਜੇ ਥੋੜ੍ਹਾ ਜਿਹਾ ਕੋਈ ਹੋਰ ਡੀਟੇਲ ਹੈਗੀ ਹੈ ਅੰਮ੍ਰਿਤਸਰ ਦੇ ਰਿਗਾਰਡਿੰਗ, ਪਿਛਲੇ ਜਦੋਂ ਤੋਂ ਅਸੀਂ ਗੱਲਬਾਤ ਸ਼ੁਰੂ ਕੀਤੀ ਹੈ ਕੋਈ ਆਈ ਹੈ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਤੁਸੀਂ ਜ਼ਰੂਰ ਸਾਂਝੀ ਕਰ ਲਓ। ਤੇ ਨਾਲ ਹੀ ਨਾਲ ਜਿਹੜੀਆਂ ਇਹ ਦੋ ਗੱਲਾਂ ਹੈਗੀਆਂ ਨੇ ਵੀ ਜੇ ਅਸੀਂ ਸਿੱਖ ਸਿੱਖ ਹੋਣ ਦੇ ਨਾਤੇ ਜਾਂ ਸਿੱਖ ਸੋਚ ਅਪਣਾ ਕੇ ਨਹੀਂ ਚੱਲਦੇ ਤੇ ਸਾਡਾ ਕੀ ਨੁਕਸਾਨ ਹੋ ਰਿਹਾ। ਜੇ ਅਸੀਂ ਇੰਡੀਅਨ ਨੈਸ਼ਨਲਿਜ਼ਮ ਦੇ ਖਾਤੇ ਦੇ ਵਿੱਚ ਡਿੱਗਦੇ ਹਾਂ ਜਾ ਕੇ, ਤਾਂ ਅਸੀਂ ਪੰਜਾਬ ਨਾਲੋਂ ਵੀ ਟੁੱਟਦੇ ਹਾਂ, ਆਪਣੀਆਂ ਜੜ੍ਹਾਂ ਨਾਲੋਂ ਵੀ ਟੁੱਟਦੇ ਹਾਂ, ਆਪਣੇ ਧਰਮ ਨਾਲੋਂ ਟੁੱਟਦੇ ਹਾਂ, ਆਪਣੇ ਸੱਭਿਆਚਾਰ ਨਾਲੋਂ ਟੁੱਟਦੇ ਹਾਂ। ਤੇ ਇਹਦੇ ਤੇ ਥੋੜ੍ਹਾ ਜਿਹਾ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਵੇ।
ਦੇਖੋ ਅਮਰਵੀਰ ਸਿੰਘ ਜੀ, ਸਪਸ਼ਟ ਆ ਵੀ ਜਿਹੜੀ ਇਸ ਖਿੱਤੇ ਦੇ ਵਿੱਚ ਸਿੱਖ ਜਿਹੜੇ ਆ ਉਹ ਇੱਕ ਵੱਖਰੀ ਕੌਮ ਆ।
ਮਤਲਬ ਸਿੱਖਾਂ ਦਾ ਭਾਰਤ ਦੇ ਖਾ- ਖਾਤੇ 'ਚ ਜਾ ਕੇ ਡਿੱਗਣਾ ਜਿਹੜਾ ਆ, ਉਹ ਤਾਂ ਖੁਦਕੁਸ਼ੀ ਕਰਨਾ ਆ, ਕਿਉਂਕਿ ਆਲਰੇਡੀ ਮਤਲਬ ਭਾਰਤ ਤਾਂ ਇੱਕ ਨਾਗ ਵਾਂਗ ਆ ਵੀ ਜਿਵੇਂ ਇੱਕ ਸਰਾਲ ਹੁੰਦੀ ਆ ਵੀ ਜਿਹੜੀ ਸਿੱਖਾਂ ਨੂੰ ਲਗਾਤਾਰ ਨਿਗਲ ਰਹੀ ਆ, ਤੇ ਸਿੱਖ ਜਿਹੜੇ ਆ ਮਤਲਬ ਉਹ ਆਪ ਜਾ ਕੇ ਉਹਦੇ ਮੂੰਹ 'ਚ ਪੈਣ ਵੀ ਤੂੰ ਸ- ਅ, ਅਸੀਂ ਤੈਨੂੰ ਤਾਕਤ ਦਿੰਦੇ ਆ ਤੇ ਤੂੰ ਲੜ ਜਾ ਕੇ, ਕਿਉਂਕਿ ਸਰਾਲ ਹੀ ਹੁੰਦੀ ਆ ਉਹ ਅ, ਮਤਲਬ ਬੰਦੇ ਨਿਗਲਦੀ ਆ ਤੇ ਫਿਰ ਉਹਨੂੰ ਹੌਲੀ ਹੌਲੀ ਉਹ ਤੋਂ ਐਨਰਜੀ ਜਨਰੇਟ ਕਰਦੀ ਆ ਤੇ ਫਿਰ ਅੱਗੇ ਜਿਹੜਾ ਆ ਆਪਣੀ ਜ਼ਿੰਦਗੀ ਬਸਰ ਕਰਦੀ ਆ। ਤਾਂ ਸਿੱਖ ਜਿਹੜੇ ਆ ਉਹ ਸਰਾਲ ਦਾ ਇਸ ਤਰੀਕੇ ਦੇ ਨਾਲ ਭੋਜਨ ਨਾ ਬਣਨ, ਤੇ ਜੇ ਜਿਹੜਾ ਵੀ ਸਿੱਖ ਮਤਲਬ ਇਸ ਭਾਰਤ ਦੇ ਨਾਲ ਅ, ਅਲਾਈ ਹੋਊਗਾ ਤਾਂ ਉਹ ਆਪਣੀ ਸਿੱਖੀ ਨੂੰ ਤੁਸੀਂ ਕਹਿ ਸਕਦੇ ਹੋ ਵੀ ਕਤਲ ਕਰਾ ਕੇ, ਆਪਣੀ ਸਿੱਖੀ ਨੂੰ ਖਤਮ ਕਰਾ ਕੇ ਹੀ ਭਾਰਤ ਦੇ ਨਾਲ ਅਲਾਈ ਹੋਊਗਾ। ਤੇ ਦੂਜੇ ਪਾਸੇ ਜਿਹੜੀ ਪਾਕਿਸਤਾਨ ਦੇ ਨਾਲ ਵੀ ਦੇਖੋ ਇਹ ਗੱਲ ਸਪਸ਼ਟ ਆ, ਪਾਕਿਸਤਾਨ ਨੂੰ ਤਾਂ ਇਸ ਗੱਲ ਦਾ ਕਦੇ ਪਾਕਿਸਤਾਨ ਨੇ ਇਸ ਗੱਲ ਤੇ ਕੋ- ਕੋਈ ਵੀ ਮਤਲਬ ਸਿੱਖਾਂ ਦੇ ਉੱਤੇ ਹਮਲਾ ਹੀ ਨਹੀਂ ਕੀਤਾ ਵੀ ਜਿੱਥੇ ਉਹ ਸਿੱਖਾਂ ਦੀ ਪਛਾਣ ਦੇ ਉੱਤੇ ਹਮਲਾ ਕਰ ਰਿਹਾ ਹੋਵੇ।
ਜੀ।
ਤਾਂ ਪਾਕਿਸਤਾਨ ਜਿਹੜਾ ਆ ਉਹਦੇ ਲਈ ਮਤਲਬ ਅਹ, ਉਹਦੇ ਲਈ ਵੀ ਚੰਗੀ ਗੱਲ ਆ ਜੇ ਖਾਲਿਸਤਾਨ ਕਾਇਮ ਹੁੰਦਾ ਆ ਤਾਂ ਉਹ, ਉਹ ਉਹਦੀ ਸਿਕਿਉਰਿਟੀ ਦੇ ਲਈ ਉਹ, ਉਹ ਤੁਸੀਂ ਕਹਿ ਸਕਦੇ ਹੋ ਕਿ ਵਧੀਆ ਆ। ਉਹਨਾਂ ਬਜਟ ਜਿਹੜਾ ਇਸ ਟਾਈਮ ਪਾਕਿਸਤਾਨ ਆਪਣੇ ਬਜਟ ਦਾ ਵੱਡਾ ਹਿੱਸਾ ਭਾਰਤ ਤੋਂ ਖਤਰੇ ਦੇ ਚੱਲਦੇ ਆਪਣੀ ਡਿਫੈਂਸ ਤੇ ਲਾਉਂਦਾ ਆ, ਤਾਂ ਉਹ ਸਾਰਾ ਜਿਹੜਾ ਬਜਟ ਆ ਉਹ ਪਾਕਿਸਤਾਨ ਦੇ ਵਿੱਚ ਲੋਕਾਂ ਦੀ ਡਿਵੈਲਪਮੈਂਟ ਤੇ ਤੇ ਹੋਰ ਸਾਰੇ ਕਾਰਜ ਜਿਹੜੇ ਆ ਉਹਨਾਂ ਤੇ ਲੱਗ ਸਕਦਾ।
ਹੂੰ।
ਤੇ ਇਸੇ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਵੀ ਆ ਵੀ ਭਾਰਤ ਵੀ ਅੱਜ ਤੁਸੀਂ ਦੇਖੋ ਵੀ ਜੇ ਇਸ ਖਿੱਤੇ 'ਚ ਸ਼ਾਂਤੀ ਹੋਵੇ ਤਾਂ ਭਾਰਤ ਦੁਨੀਆ ਦਾ ਅੱਜ ਮਤਲਬ ਜੇ ਅੰਕੜਿਆਂ ਨੂੰ ਅਸੀਂ ਪਿੱਛੇ ਛੱਡ ਦਈਏ ਤਾਂ ਮੈਨੂੰ ਲੱਗਦਾ ਭਾਰਤ ਅੰਕੜਿਆਂ 'ਚ ਵੀ ਸ਼ਾਇਦ ਤਾਂ ਭਾਰਤ ਇਸ ਸਮੇਂ ਦੁਨੀਆ ਦੀ ਸਭ ਤੋਂ ਵੱਧ ਆਬਾਦੀ ਵਾਲਾ ਮੁਲਕ ਆ।
ਜੀ।
ਤੇ ਭਾਰਤ ਦੇ ਵਿੱਚ ਜੀ ਡੀ ਪੀ ਦੀ ਗੱਲ ਹੁੰਦੀ ਆ, ਪਰ ਇਹ ਰਿਕਾਰਡਡ ਆ ਵੀ ਛੇ ਪਰਸੈਂਟ ਦੇ ਕਰੀਬ ਲੋਕ ਨੇ ਜਿਨ੍ਹਾਂ ਦੇ ਕੋਲ ਭਾਰਤ ਦੇ ਵਿੱਚ ਕਿਹਾ ਜਾਂਦਾ ਕਿ I think ਸੱਤਰ ਪਰਸੈਂਟ ਦੇ ਕਰੀਬ ਜਿਹੜੀ ਵੈਲਥ ਆ, ਪੈਸਾ ਆ, ਉਹ ਛੇ ਪਰਸੈਂਟ ਦੇ ਕਰੀਬ ਲੋਕਾਂ ਕੋਲ ਆ।
ਜੀ।
ਤੇ ਬਾਕੀ ਲੋਕਾਂ ਦਾ ਤਾਂ ਇਹੋ ਜਿਹਾ ਹਾਲ ਆ ਵੀ ਤੁਸੀਂ ਆਹ ਜਿਹੜੀ ਹਿੰਦੀ ਬੈਲਟ ਵਾਲੇ ਏਰੀਏ ਆ ਖਾਸ ਤੌਰ ਤੇ ਅਨਪੜ੍ਹਤਾ ਇੰਨੀ ਆ ਉੱਥੇ, ਮਤਲਬ ਆ ਹੁਣ ਕੁਝ ਸਾਲਾਂ ਦੀ ਗੱਲ ਆ ਵੀ ਭਾਰਤ ਦਾ ਪ੍ਰਧਾਨ ਮੰਤਰੀ ਅਹ ਸਵੱਛ ਭਾਰਤ ਮੁਹਿੰਮ ਹੋ ਗਈ, ਸਾਫ਼ ਪਾਣੀ ਪੀਣ ਵਾਲੀ ਮੁਹਿੰਮ ਹੋ ਗਈ, ਮਤਲਬ ਲੈਟਰਿਨ ਲੈਟਰੀਨਾਂ ਬਣਾਉਣ ਵਾਲੀ ਮੁਹਿੰਮ ਹੋ ਗਈ, ਵੀ ਅੱਜ ਜਿੱਥੇ ਦੁਨੀਆ ਚੰਦ ਤੇ ਪਹੁੰਚ ਗਈ ਆ ਵੀ ਉੱਥੇ ਕੋਸ਼ਿਸ਼ ਤਾਂ ਕਰ ਰਹੇ ਆ ਵੀ ਜਿਹੜਾ ਇਹਨਾਂ ਕੋਲ ਮਤਲਬ ਜਿਹੜਾ ਇਹਨਾਂ ਦਾ ਪੈਸਾ ਲੁੱਟਿਆ ਹੋਇਆ ਵੀ ਅਸੀਂ ਚੰਦ ਤੇ ਪਹੁੰਚ ਜਾਈਏ, ਪਰ ਲੋਕਾਂ ਨੂੰ ਹਜੇ ਤੱਕ ਮਤਲਬ ਸਾਫ਼ ਪਾਣੀ ਤੇ ਅਹ ਮਤਲਬ ਅਹ, ਸਹੀ ਲੈਟਰੀਨਾਂ ਨਹੀਂ ਇਹ ਪ੍ਰੋਵਾਈਡ ਕਰਵਾ ਸਕੇ। ਇਹ ਹਾਲ ਆ ਇੱਥੇ ਮਤਲਬ ਇਸ ਮੁਲਕ ਦੇ ਵਿੱਚ।
ਜੀ।
ਤਾਂ ਇਹ ਇਨਸਾਨੀਅਤ ਵਾਸਤੇ ਵੀ ਚੰਗੀ ਗੱਲ ਹੋਣੀ ਆ ਵੀ ਜੇ ਕਸ਼ਮੀਰ ਆਜ਼ਾਦ ਹੁੰਦਾ, ਇੱਧਰ ਮਤਲਬ ਅਹ, ਖਾਲਿਸਤਾਨ ਕਾਇਮ ਹੁੰਦਾ, ਉਧਰ ਨੋਰਥ ਈਸਟ ਵਾਲੇ ਪਾਸੇ ਜਿਹੜੀਆਂ ਕੌਮਾਂ ਲੜ ਰਹੀਆਂ ਨੇ ਆਪਣੀਆਂ ਆਪਣੇ ਹੱਕਾਂ ਦੇ ਲਈ, ਉਹ ਉਹਨਾਂ ਨੂੰ ਹੱਕ ਮਿਲਦੇ ਆ। ਤਾਂ ਮਤਲਬ ਇਹ ਕੋਈ ਇੱਕ ਕਿਹਨੇ ਹੱਕ ਦੇ ਦਿੱਤਾ ਵੀ ਜਿਹੜੀ ਹਿੰਦੀ ਬੈਲਟ ਆ ਵੀ ਉਹ ਇਹਨਾਂ ਸਾਰੀਆਂ ਕੌਮਾਂ ਦੇ ਉੱਤੇ ਰਾਜ ਕਰੇ ਜਾਂ ਇਸ ਖਿੱਤੇ ਦੇ ਉੱਤੇ ਰਾਜ ਕਰੇ, ਇਹਨਾਂ ਨੂੰ ਕਿਹਨੇ ਹੱਕ ਦੇ ਦਿੱਤਾ? ਮਤਲਬ ਇਹ ਕੌਮਾਂ ਇੱਥੇ ਸਦੀਆਂ ਤੋਂ ਵਸਦੀਆਂ ਆ, ਤਾਂ ਉਹ ਕਿਸੇ ਹੋਰ ਦੇ ਖਿੱਤੇ ਦੇ ਉੱਤੇ ਰਾਜ ਕਰਨ ਦਾ ਦਾਅਵਾ ਥੋੜਾ ਪੇਸ਼ ਕਰ ਰਹੀਆਂ।
ਤਾਂ ਮਤਲਬ ਇਹ ਆ ਵੀ ਜੇ ਜਿਹੜੀ ਇਹ ਇਹਨਾਂ ਦੀ ਲਾਲਸਾ ਆ ਵੀ ਇਹ ਤਾਂ ਮਤਲਬ ਤੁਸੀਂ ਛੱਡੋ ਵੀ ਜਿਹੜਾ ਅੱਜ ਭਾਰਤ ਆ ਉਹ ਤੋਂ ਗਾਂਹ ਅਖੰਡ ਭਾਰਤ ਦੀ ਗੱਲ ਕਰ ਰਹੇ ਆ ਵੀ ਬਾਕੀ ਸਾਰੇ ਹੋਰ ਕੌਮਾਂ ਦੇ ਖਿੱਤੇ ਵੀ ਜਿਹੜੇ ਉਹਨਾਂ ਤੇ ਕਬਜ਼ਾ ਕਰਨ ਦੀ, ਤਾਂ ਇਸ ਖਿੱਤੇ ਦੀਆਂ ਇਹ ਜਿਹੜੀਆਂ ਸਾਰੀਆਂ ਕੌਮਾਂ ਉਹਨਾਂ ਨੂੰ ਇਸ ਗੱਲ ਤੇ ਇਕੱਠੇ ਹੋਣਾ ਚਾਹੀਦਾ ਤੇ ਦੁਨੀਆ ਨੂੰ ਵੀ ਜਿਹੜਾ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਜਿਹਦੇ ਨਾਲ ਦੇਖੋ ਦੁਨੀਆ ਦੇ ਵਿੱਚ ਵੱਡਾ ਟਕਰਾਅ ਟਲ ਸਕਦਾ ਆ, ਨਿਊਕਲੀਅਰ ਹਥਿਆਰ ਜਿਹੜੇ ਆ ਉਹਨਾਂ ਦੀ ਵਰਤੋਂ ਰੁਕ ਸਕਦੀ ਆ, ਤੇ ਨਾਲ ਹੀ ਜਿਹੜੀ ਭੁੱਖਮਰੀ ਫੈਲੀ ਹੋਈ ਆ ਭਾਰਤ ਐਡੀ ਵੱਡੀ ਆਬਾਦੀ ਦੇ ਉੱਤੇ ਉਹ ਵੀ ਜਿਹੜੀ ਆ, ਤੇ ਜੇ ਕੋਈ ਦੇਖੋ ਟਕਰਾਅ ਹੁੰਦਾ ਤਾਂ ਉਹਦੇ ਨਾਲ ਤਾਂ ਹੋਰ ਭੁੱਖਮਰੀ ਫੈਲਣੀ ਆ, ਉਹਦੇ ਨਾਲ ਹੋਰ ਗਰੀਬੀ ਫੈਲਣੀ ਆ, ਤਾਂ ਦੁਨੀਆ ਦੇ ਵਿੱਚ ਜਿਹੜਾ ਇੱਕ ਹਿਊਮਨ ਡਿਜ਼ਾਸਟਰ ਆ ਉਹਨੂੰ ਵੀ ਰੋਕਿਆ ਜਾ ਸਕਦਾ।
ਜੀ ਜੀ
ਤਾਂ ਅਮਰਵੀਰ ਸਿੰਘ ਜੀ ਇਹ ਗੱਲ ਮਤਲਬ ਮਨੁੱਖਤਾ ਦੇ ਭਲੇ ਦੀ ਆ ਵੀ ਜੇ ਖਾਲਿਸਤਾਨ ਤੇ ਕਸ਼ਮੀਰ ਤੇ ਜਿਹੜੀਆਂ ਕੌਮਾਂ ਲੜ ਰਹੀਆਂ ਨੇ ਨੋਰਥ ਈਸਟ ਦੀਆਂ, ਉਹ ਜਿਹੜਾ ਭਾਰਤ ਦਾ ਇਹ ਮਤਲਬ ਖੂਨੀ ਪੰਜਾ ਆ ਇਹਦੇ ਤੋਂ ਆਜ਼ਾਦ ਹੁੰਦੀਆਂ ਆ। ਤੇ ਦੂਜੀ ਗੱਲ ਇਹ ਆ ਵੀ ਸਿੱਖਾਂ ਦੇ ਬਾਰੇ ਅਸੀਂ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਸਿੱਖ ਜਿਹੜਾ ਆ ਜੇ ਉਹ ਭਾਰਤ ਨਾਲ ਅਲਾਈ ਹੋਊਗਾ, ਚਾਹੇ ਉਹ ਕੋਈ ਮਹਾਂਪੁਰਸ਼ ਆਪਣੇ ਆਪ ਨੂੰ ਕਹਾਉਂਦਾ ਹੋਵੇ, ਚਾਹੇ ਉਹ ਕੋਈ ਕਿਸੇ ਸਿੱਖ ਜਥੇਬੰਦੀ ਦਾ ਲੀਡਰ ਕਹਾਉਂਦਾ ਹੋਵੇ, ਚਾਹੇ ਉਹ ਕਿਸੇ ਵੀ ਮਤਲਬ ਕੋਈ ਵੀ ਬੰਦਾ ਕਿਸੇ ਵੀ ਅਹੁਦੇ ਤੇ ਹੋਵੇ ਸਿੱਖਾਂ ਦਾ, ਜੇ ਉਹ ਇੰਡੀਆ ਦੇ ਨਾਲ ਅਲਾਈ ਹੁੰਦਾ ਤਾਂ ਮਤਲਬ ਉਹ ਸਪਸ਼ਟ ਆ ਵੀ ਉਹ ਆਪਣੀ ਸਿੱਖੀ ਨੂੰ ਛੱਡ ਚੁੱਕਿਆ, ਉਹ ਢੋਂਗੀ ਆ, ਉਹ ਸਿਰਫ ਢੋਂਗ ਕਰ ਰਿਹਾ ਸਿੱਖੀ ਦਾ, ਉਹਦਾ ਸਿੱਖੀ ਦੇ ਸਿਧਾਂਤਾਂ ਦੇ ਨਾਲ ਗੁਰੂ ਆਸ਼ੇ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ, ਉਹਦੀ ਉਹ ਉਹਦਾ ਮੂੰਹ ਦਿੱਲੀ ਤਖਤ ਵੱਲ ਆ ਤੇ ਉਹਦੀ ਪਿੱਠ ਅਕਾਲ ਤਖਤ ਵੱਲ ਆ।
ਹੂੰ
ਤਾਂ ਇਹ ਸਿੱਖਾਂ ਨੂੰ ਸਪਸ਼ਟ ਹੋਣਾ ਚਾਹੀਦਾ।
ਜੀ
ਤੇ ਇਸ ਸਮੇਂ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਦੇਖੋ ਹੋ ਸਕਦਾ ਜੇ ਜੰਗ ਚੱਲੇ ਤਾਂ ਲੜਾਈ ਦੇ ਵਿੱਚ ਜਦੋਂ ਬੰਬ ਡਿੱਗਦੇ ਆ ਤਾਂ ਕਿਤੇ ਵੀ ਨੁਕਸਾਨ ਹੋ ਸਕਦਾ। ਇਸੇ ਕਰਕੇ ਸਿੱਖ ਚਾਹੁੰਦੇ ਆ ਕਿ ਜਿਹੜਾ ਪੰਜਾਬ ਆ ਉਹ ਇਸ ਜੰਗ ਦਾ ਅਖਾੜਾ ਨਾ ਬਣੇ, ਤੇ ਜੇ ਇਹ ਅਖਾੜਾ ਭਾਰਤ ਨੇ ਬਣਾਉਣਾ ਹੀ ਆ ਤਾਂ ਫਿਰ ਸਿੱਖਾਂ ਨੂੰ ਜਿਹੜਾ ਆ ਉਹ ਸਪਸ਼ਟ ਹੋਣਾ ਚਾਹੀਦਾ ਵੀ ਫਿਰ ਸਿੱਖ ਇਸ ਜੰਗ ਤੋਂ ਬਾਹਰ ਨਹੀਂ ਰਹਿ ਸਕਦੇ। ਤਾਂ ਸਿੱਖਾਂ ਨੂੰ ਫਿਰ ਇਹ ਜੇ ਬੰਬ ਪੰਜਾਬ ਦੀ ਧਰਤੀ ਤੇ ਡਿੱਗਣੇ ਆ, ਨੁਕਸਾਨ ਸਿੱਖਾਂ ਨੇ ਕਰਾਉਣਾ, ਫਿਰ ਇਸ ਜੰਗ ਦੇ ਵਿੱਚੋਂ ਕਹਿੰਦੇ ਆ ਵੀ ਜਿਹੜੀ ਪੀੜ ਆ ਅਮਰਵੀਰ ਸਿੰਘ ਜੀ, ਜਦੋਂ ਬੱਚਾ ਹੁੰਦਾ ਦੁਨੀਆ ਦੇ ਵਿੱਚ ਕਹਿੰਦੇ ਸਭ ਤੋਂ ਵੱਡੀ ਪੀੜ ਮਾਂ ਦੇ ਜਣੇਪੇ ਦੀ ਪੀੜ ਆ, ਵੀ ਜਿਹੜੀ ਉਹ ਪੀੜ ਆ ਉਸ ਪੀੜ ਤੋਂ ਬਾਅਦ ਇੱਕ ਨਵੀਂ ਖੁਸ਼ੀ ਜਿਹੜੀ ਆ ਉਹ ਜਨਮ ਲੈਂਦੀ ਆ।
ਜੀ
ਤੇ ਜੰਗ ਵੀ ਜਿਹੜੀ ਆ, ਜੰਗ ਬਾਰੇ ਵੀ ਕਈ ਜਿਹੜੇ ਵਿਚਾਰਵਾਨ ਆ ਉਹ ਇਹ ਕਹਿੰਦੇ ਆ ਵੀ ਜੰਗ ਜਿਹੜੀ ਆ ਉਹ ਪੀੜ ਤਾਂ ਬਹੁਤ ਵੱਡੀ ਆ, ਪਰ ਜੰਗ ਤੋਂ ਬਾਅਦ ਹਮੇਸ਼ਾ ਜਿਹੜੀ ਆ ਜਿਵੇਂ ਹਰ ਰਾਤ ਤੋਂ ਬਾਅਦ ਇੱਕ ਨਵਾਂ ਸੂਰਜ ਚੜ੍ਹਦਾ, ਤਾਂ ਜੰਗ ਤੋਂ ਬਾਅਦ ਵੀ ਜਿਹੜਾ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੁੰਦੀ ਆ।
ਹੂੰ
ਤਾਂ ਜੇ ਪੰਜਾਬ ਦੇ ਵਿੱਚ ਨਵੇਂ ਯੁੱਗ ਦੀ ਸ਼ੁਰੂਆਤ ਹੋਣੀ ਆ, ਸਿੱਖਾਂ ਨੇ ਪੀੜ ਝੱਲਣੀ ਆ, ਤਾਂ ਉਹ ਨਵਾਂ ਯੁੱਗ ਜਿਹੜਾ ਆ ਉਹ ਸਿੱਖ ਰਾਜ ਦੇ ਰੂਪ ਦੇ ਵਿੱਚ ਉਹਦੀ ਸ਼ੁਰੂਆਤ ਹੋਣੀ ਚਾਹੀਦੀ ਆ। ਤੇ ਇਹ ਨਾ ਹੋਵੇ ਕਿ ਜਿਵੇਂ ਅਸੀਂ ਅੱਜ ਪਿੱਟਦੇ ਆ ਕਿ ਅੰਗਰੇਜ਼ਾਂ ਦੇ ਖਿਲਾਫ ਨੱਬੇ ਪਰਸੈਂਟ ਅਸੀਂ ਕੁਰਬਾਨੀਆਂ ਦਿੱਤੀਆਂ ਤੇ ਮੁੜ ਕੇ ਛਿੱਤਰ ਫੇਰ ਇੱਥੇ ਬਾਹਮਣਾਂ ਦੇ ਖਾਧੇ ਆ ਜਾਂ ਉਹ ਹਿੰਦੂਤਵੀਆਂ ਦੇ ਖਾਧੇ ਆ, ਮਤਲਬ ਆਪਣੀਆਂ ਧੀਆਂ ਭੈਣਾਂ ਬੇਪਤ ਕਰਾਈਆਂ, ਮਾਵਾਂ ਨੂੰ ਥਾਣਿਆਂ ਦੇ ਵਿੱਚ ਪੁੱਤਾਂ ਦੇ ਨਾਲ ਪੈਣ ਲਈ ਮਜਬੂਰ ਕੀਤਾ ਗਿਆ, ਛੋਟੇ ਛੋਟੇ ਬੱਚੇ ਬੱਚੀਆਂ ਬੇਪਤ ਕੀਤੀਆਂ ਗਈਆਂ। ਤਾਂ ਮਤਲਬ ਜੇ ਇਹ ਸਾਰਾ ਕੁਝ ਸਹਿ ਕੇ ਵੀ ਅਸੀਂ ਅਕਲ ਨਹੀਂ ਲੈਣੀ ਆ, ਤੇ ਫੇਰ ਸਾਡੀ ਅਗਲੀ ਪੀੜ੍ਹੀ ਨੂੰ ਇਹ ਸਾਰਾ ਕੁਝ ਸਹਿਣ ਦੇ ਲਈ ਅਸੀਂ ਛੱਡ ਕੇ ਜਾਣਾ ਇੱਥੇ, ਤਾਂ ਮੈਨੂੰ ਲੱਗਦਾ ਨਹੀਂ ਵੀ ਇਹਦੇ ਨਾਲੋਂ ਬੜੀ ਮੂਰਖਤਾ ਕੋਈ ਹੋ ਸਕਦੀ ਆ। ਤਾਂ ਸਿੱਖਾਂ ਨੂੰ ਇਹ ਸਪਸ਼ਟ ਹੋਣਾ ਚਾਹੀਦਾ ਕਿ ਸਿੱਖਾਂ ਦਾ ਜਿਹੜਾ ਹੱਲ ਆ ਜਾਂ ਸਿੱਖ ਸਮੱਸਿਆਵਾਂ ਦਾ ਹੱਲ ਆ, ਉਹ ਖਾਲਿਸਤਾਨ ਦੀ ਕਾਇਮੀ ਆ, ਤੇ ਖਾਲਿਸਤਾਨੀ ਹੋਣਾ ਕੋਈ ਗੁਨਾਹ ਨਹੀਂ ਆ। ਮਤਲਬ ਇਹ ਸਿੱਖ, ਹਰ ਇੱਕ ਸਿੱਖ ਨੂੰ ਇਹ ਗੱਲ ਮਾਣ ਨਾਲ ਕਹਿਣੀ ਚਾਹੀਦੀ ਹੈ ਕਿ ਹਾਂ, ਅਸੀਂ ਖਾਲਿਸਤਾਨ ਲਈ ਚਾਹੁੰਦੇ ਆ।
ਜੀ
ਤੇ ਅੱਜ ਦੁਨੀਆ ਭਰ ਦੇ ਵਿੱਚ ਸਿੱਖ ਇਹ ਚਾਹੁੰਦੇ ਆ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਰੈਫਰੈਂਡਮ ਦੇ ਰਾਹੀਂ ਬਿਨਾਂ ਕਿਸੇ ਜੰਗ ਤੋਂ ਸ਼ਾਂਤੀ ਦੇ ਨਾਲ ਜਿਹੜਾ ਖਾਲਿਸਤਾਨ ਆ ਉਹ ਕਾਇਮ ਹੋਵੇ, ਜੋ ਸਿੱਖਾਂ ਦਾ ਹੱਕ ਆ। ਪਰ ਜੇ ਲੜਨ ਵਾਲੇ ਜਿਹੜੇ ਆ ਉਹੀ ਨਹੀਂ ਟਲ ਰਹੇ, ਤਾਂ ਇਹ ਜੰਗ ਸਿੱਖਾਂ ਦੀ ਜੰਗ ਨਹੀਂ, ਪਰ ਸਿੱਖਾਂ ਨੂੰ ਹਰ ਤਰੀਕੇ ਦੇ ਨਾਲ ਜਿਹੜਾ ਆਪਣੀ ਰੱਖਿਆ ਵਾਸਤੇ ਉਹ ਤਿਆਰ ਰਹਿਣਾ ਚਾਹੀਦਾ।
ਜੀ ਬਿਲਕੁਲ। ਸੁਖਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸਾਡੇ ਦਰਸ਼ਕਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ। ਜਿਹੜੇ ਵਿਊਅਰ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ, ਸਾਨੂੰ ਕੁਝ ਮੈਸੇਜਸ ਵੀ ਆਏ ਨੇ ਲਾਈਵ ਦੇ ਦੌਰਾਨ ਵੀ ਤੇ ਈਵਨ ਪਹਿਲਾਂ ਵੀ ਸਾਡੇ ਤੱਕ ਉਹ ਪਹੁੰਚ ਹੋਈ ਹੈ ਵੀ ਭਾਈ ਡਾਕਟਰ ਸਾਹਿਬ ਜਾਂ ਬੀਬੀ ਨੀਲਮ ਕੌਰ ਕਦੋਂ ਵਾਪਸ ਸ਼ੋਅ ਇਹ ਜੁਆਇਨ ਕਰਨਗੇ ਜੀ। ਡਾਕਟਰ ਸਾਹਿਬ ਡਾਕਟਰ ਅਮਰਜੀਤ ਸਿੰਘ ਹੋਰੀ ਇਸ ਵਕਤ ਆਸਟ੍ਰੇਲੀਆ ਗਏ ਹੋਏ ਆ, ਸੋ ਉੱਥੋਂ ਉਹਨਾਂ ਦਾ ਜਿਹੜਾ ਉਹਨਾਂ ਦੀ ਜਿਹੜੀ ਸਪੀਚ ਹੈਗੀ ਹੈ ਜਾਂ ਉਹਨਾਂ ਦੀ ਜਿਹੜੀ ਤਕਰੀਰ ਹੈ, ਉਹਨਾਂ ਦੇ ਮੈਸੇਜਸ ਅਸੀਂ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸੋਸ਼ਲ ਮੀਡੀਆ ਰਾਹੀਂ ਸਾਂਝੇ ਕੀਤੇ ਹੋਏ ਆ। ਉਹ ਜਿਹੜੇ ਸਾਡੇ ਦਰਸ਼ਕ ਇਸ ਵਕਤ ਸਾਡੇ ਨਾਲ ਜੁੜੇ ਹੋਏ ਆ, ਉਹ ਜ਼ਰੂਰ ਜਿਨ੍ਹਾਂ ਨੇ ਨਹੀਂ ਦੇਖੇ ਉਹ ਸੋਸ਼ਲ ਮੀਡੀਆ ਤੇ ਜਾ ਕੇ T V eighty-four ਦੇ YouTube, Facebook ਜਾਂ ਬਾਕੀ ਜਿਹੜੇ ਪਲੇਟਫਾਰਮਸ ਹੈਗੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਅਦਰਵਾਈਜ਼ ਸਾਡੇ ਜਿਹੜਾ ਸ਼ੋਅ ਹੈ ਅੱਜ ਉਹ ਸਮਾਪਤੀ ਦੇ ਵੱਲ ਨੂੰ ਜਾ ਰਿਹਾ। ਮੈਂ ਬੇਨਤੀ ਜਾਂਦੇ ਜਾਂਦੇ ਕਰਦੇ ਹਾਂ ਕਿ T V eighty-four ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਜਿੱਥੇ ਤੁਹਾਡੀ ਸਹਾਇਤਾ ਦੀ ਲੋੜ ਹੈ, ਤੁਸੀਂ ਸਾਨੂੰ ਆਪਣੀ ਰਾਏ ਤੇ ਆਪਣੇ ਸੁਝਾਅ, ਆਪਣੇ ਸਵਾਲ ਤੁਸੀਂ ਭੇਜ ਸਕਦੇ ਹੋ। ਈਮੇਲ ਕਰ ਸਕਦੇ ਹੋ ਸਾਨੂੰ S O S at T V eighty four dot T V ਦੇ ਉੱਤੇ, ਜਾਂ ਤੁਸੀਂ ਸਾਨੂੰ ਡੋਨੇਟ ਕਰਨ ਦੇ ਲਈ T V eighty-four ਨੂੰ ਸਾਡੀ website W W W dot T V eighty four dot T V ਤੇ ਜਾ ਕੇ ਸਾਨੂੰ ਡੋਨੇਟ ਕਰ ਸਕਦੇ ਹੋ, ਜਾਂ ਚੈੱਕ ਬਣਾ ਕੇ ਵੀ ਤੁਸੀਂ ਸਾਨੂੰ ਸਾਡੇ ਐਡਰੈਸ ਦੇ ਉੱਤੇ ਮੇਲ ਕਰ ਸਕਦੇ ਹੋ, thirty-six zero one thirty-seventh Avenue, Long Island City, New York one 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 zero one. Phone number ਰਾਹੀਂ ਵੀ ਤੁਸੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋ, ਡਾਇਰੈਕਟਲੀ ਕਾਲ ਕਰ ਸਕਦੇ ਹੋ ਜਾਂ WhatsApp ਰਾਹੀਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਫੋਨ ਨੰਬਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, five one six six one nine one nine eight four। ਇਹਨਾਂ ਹੀ ਸ਼ਬਦਾਂ ਦੇ ਨਾਲ ਵਿਊਅਰਸ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ। ਦੁਬਾਰਾ ਫੇਰ ਕੱਲ੍ਹ ਨੂੰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਫਤਿਹ ਦੀ ਸਾਂਝ ਪਾਈਏ ਸੁਖਵਿੰਦਰ ਸਿੰਘ ਜੀ ਅੰਤ ਦੇ ਵਿੱਚ ਦਰਸ਼ਕਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।